ਟੌਪ ਨੇ ਜੀ। ਦੁੱਧ?
ਦੁੱਧ ਸਾਰੀਆਂ 12-13 ਕਿਲੋ ਤੋਂ ਸਟਾਰਟ ਰੱਖ ਕੇ 18-19 ਕਿਲੋ ਤੱਕ ਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਉਹ 1 ਮਿੰਟ ਚ ਐ ਲਊਗਾ ਮੱਝਾਂ ਵੀ ਯਾਰ, ਬਾਕੀ ਚੀਜ਼ ਹੈ।
ਉਨੇ ਦੀਆਂ ਬਾਈ ਤੋਂ ਜਿੰਨੀ ਅੱਜ
ਹਰਿਆਣੇ ਨਾਲੋਂ ਵੀ ਯਾਰ 20-20 ਹਜ਼ਾਰ ਲੈਸ ਕਰਕੇ ਉਹ ਬਾਈ ਆਪਾਂ ਨੂੰ ਤੁਰ ਫਿਰ ਕੇ ਮੱਝਾਂ ਦਵਾਉਂਦਾ ਕੱਚੇ ਕਿੱਲੇ ਤੋਂ।
ਠੀਕ ਹੈ ਜੀ।
ਚੱਲ ਤਾਂ ਦੋ ਆਨੇ ਮੰਦੀ ਮਿਲ ਜਾਂਦੀ ਹੈ, ਬਸ 2-2, 4-4 ਹਜ਼ਾਰ ਦੇ ਮਾਰਜਨ।
ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਭਰਾ Facebook ਤੇ ਦੇਖ ਰਹੇ ਨੇ, Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਤਰੀਕ ਹੈਗੀ ਆ 22 ਤੇ 12ਵਾਂ ਮਹੀਨਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਨਾਮ ਐਡਰੈਸ ਜੀ ਆਪਣਾ?
ਨਾਮ ਆਪਣਾ ਜੱਗਾ, ਪਿੰਡ-ਜਲੂਰ ਹੈ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ, ਠੀਕ ਆ। ਤੇ ਅੱਜ 6 ਹਰਿਆਣੇ ਦੀਆਂ ਝੋਟੀਆਂ ਨੇ ਹੈ ਜੀ?
ਜਮਾ ਟੌਪਰ ਦੀ ਨੇ ਬਾਈ।
ਟੌਪ ਨੇ ਜੀ। ਦੁੱਧ?
ਦੁੱਧ ਸਾਰੀਆਂ 12-13 ਕਿਲੋ ਤੋਂ ਸਟਾਰਟ ਰੱਖ ਕੇ 18-19 ਕਿਲੋ ਤੱਕ ਦੀਆਂ ਨੇ।
ਠੀਕ ਹੈ ਜੀ, ਠੀਕ ਆ। ਤੇ ਆ ਪਹਿਲਣ ਝੋਟੀ ਦੀ ਦੱਸੋ ਜੀ, ਕੋਈ ਦੱਸੋ ਡਿਟੇਲ।
ਪਹਿਲੇ ਨੰਬਰ ਵਾਲੀ ਦੂਜਾ ਸੂਆ ਹੈ ਬਾਈ।
ਹਾਂਜੀ।
ਅੱਜ ਦੂਜਾ ਤੀਜਾ ਦਿਨ ਸੂਈ ਨੂੰ ਹੈ ਝੋਟੀ ਨੂੰ।
ਠੀਕ ਹੈ ਜੀ।
ਖਾਲੀ ਝੋਟੀ ਹੈ ਜਮਾ।
ਠੀਕ ਹੈ ਜੀ, ਚਵਾਈ ਕਰੀ ਹੋਈ ਆ?
ਸਵੇਰੇ 7 ਵਜੇ ਦੀ ਖਾਲੀ ਕਰੀ ਹੋਈ ਹੈ ਝੋਟੀ।
ਠੀਕ ਹੈ ਜੀ।
ਬਹੁਤ ਚੰਗੀ ਝੋਟੀ ਹੈ, ਨਜਾਇਜ਼ ਚੰਗੀ ਝੋਟੀ ਹੈ।
ਥਣ ਥੁਣ ਪੂਰਾ ਗੈਪ ਤੇ ਆ ਗਿਆ ਦੋਸਤੋ, ਪਿੱਠ ਪੁੜਾ ਠੀਕ ਹੈ ਜੀ।
ਵੀ ਬਹੁਤ ਪੋਲੀ ਹੈ ਜਮੀ। ਹਾਂ।
ਚੋਣ ਚਵਾ ਦੀ ਬਾਈ ਕਹਿੰਦਾ ਪੂਰੀ ਆ ਗਈ ਪੋਲੀ।
ਹੱਥ ਲਾਉਣ ਦੀ ਲੋੜ ਨਹੀਂ ਹੈਗੀ ਬੜੇ ਭਾਈ।
ਠੀਕ ਆ ਜੀ।
ਹਾਂ, ਚਵਾਈ ਦੀ ਤਾਂ।
ਸਿੰਗ ਸੁੰਗ ਦੇਖ ਸਕਦੇ ਹੋ ਦੋਸਤੋ, ਬਿਲਕੁਲ ਗੋਲ ਆ ਗਿਆ।
ਕਰਕੇ ਲੈ ਜੇ ਕੋਈ, ਚਾਹੇ ਦੀ ਦੋ ਟਾਈਮ ਚੋ ਕੇ ਲੈ ਜੇ, ਇੱਕ ਟਾਈਮ ਚੋ ਕੇ ਲੈ ਜੇ, ਚਾਹੇ।
ਠੀਕ ਹੈ ਜੀ। ਹੁਣ ਕਿੰਨਾ ਕੁ ਦੁੱਧ ਹੋਊਗਾ ਜੀ?
ਹੁਣ ਇਹਦੇ ਥੱਲੇ 12-13 ਕਿਲੋ ਸਟਾਰਟਿੰਗ ਹੋਊਗੀ।
12-13 ਕਿਲੋ ਸਟਾਰਟਿੰਗ ਆ। 15 ਲੀਟਰ ਦੁੱਧ ਦੇ ਦੂ ਜੀ?
ਬਾਈ, ਗਾਰੰਟੀ ਦੇਵਾਂਗੇ 16-17 ਕਿਲੋ ਦੀ।
ਠੀਕ ਆ ਜੀ। ਪਿੱਠ ਪੁੜਾ ਦੇਖ ਸਕਦੇ ਹੋ ਦੋਸਤੋ, ਪੂਰੇ ਖੜਮੇ ਪੁੜੇ ਦੀ ਆ ਗਈ। ਨਾਲ ਕੀ ਹੈ ਜੀ ਇਹਦੇ?
ਨਾਲ ਇਹਦੇ ਹੈਗੇ ਬਾਈ ਕੱਟਾ।
ਨਾਲ ਹੈਗਾ ਕੱਟਾ ਦੋਸਤੋ।
ਕੱਟੀ ਹੈ, ਕੱਟੀ, ਕੱਟੀ।
ਕੱਟੀ ਆ ਗਈ ਨਾਲ। 12-13 ਲੀਟਰ ਤੋਂ ਸਟਾਰਟਿੰਗ ਆ।
ਬੋਲੇ ਬੂਲੇ ਚੋਂ ਖਾਲੀ ਹੋ ਰਹੀ ਹੈ ਵੀ।
ਠੀਕ ਆ ਜੀ।
ਹਾਂ, ਇਹਦਾ ਕਿਉਂ ਪਾਤੀ ਵਿੱਚ ਵੀ ਚੱਲ ਕੋਈ ਲੈ ਲੈਂਦਾ ਬਾਈ।
ਠੀਕ ਹੈ, ਠੀਕ ਹੈ। ਜਿਵੇਂ ਬੰਦਾ ਬੁੜੀ ਕੋਈ ਮਰਜ਼ੀ ਚੋਈ ਚੱਲੇ। ਪੂਰੀਆਂ ਠੰਡੀ ਸੀਲ।
ਕੋਈ ਮਰਜ਼ੀ ਬਾਈ। ਚਵਾਈਆਂ ਤਾਂ ਜਮੀ ਪੋਲੀ।
ਤੇ ਆ 2 ਨੰਬਰ ਵਾਲੀ ਦੀ ਦੱਸੋ ਜੀ।
ਇਹ ਦੂਜਾ ਸੂਆ ਬਾਈ।
ਭਾਰਤ ਦਾ ਨਕਸ਼ਾ ਬਣਾਈ ਫਿਰਦੀ ਆ ਲੇਵੇ ਦਾ।
13-14 ਕਿਲੋ ਬੋਲੇ ਤੋਂ ਸਟਾਰਟ।
ਨਾੜਾ ਨੂੜਾ ਬਹੁਤ ਨੇ।
ਸੁੰਗ ਬਹੁਤ ਟੌਪ ਦਾ ਤੇ ਵੀਕ ਲੈਵਲ ਤੇ 17-18 ਕਿਲੋ ਦੁੱਧ ਦੇਊਗੀ ਝੋਟੀ।
ਠੀਕ ਹੈ ਜੀ, ਠੀਕ ਹੈ। 17-18 ਲੀਟਰ ਦੁੱਧ ਬਾਈ ਕਹਿੰਦਾ ਦੇ ਦੂਗੇ।
ਬਹੁਤ ਨੇ, 2.5 ਕਿਲੋ ਦੀ ਤਾਂ ਗਾੜੀ ਗਾੜੀ ਹੈ ਝੋਟੀ ਦੀ।
ਠੀਕ ਹੈ ਜੀ।
ਆਹ ਦੇਖ, ਨਾੜੂਆ ਨਾਲੇ ਆ ਬੱਚੇ ਦਾ। ਠੀਕ ਹੈ। ਸਾਰੀ ਤਾਜ਼ਾ ਸੂਆ ਹੋਇਆ ਮਾਲ ਆ।
ਦੇਖ ਸਕਦੇ ਹੋ ਦੋਸਤੋ, ਨਾੜੂਆ ਨਾਲ ਆ। ਹਾਈਟ ਹੁਈਟ ਪੂਰੀ ਚੰਗੀ ਆ ਝੋਟੀ ਦੀ।
ਜਮਾ ਟੌਪਰ ਹੈ ਬਾਈ, ਮੂੰਹ ਤੋਂ ਲੈ।
ਦੂਜਾ ਸੂਆ ਬਾਈ ਇਹ?
ਦੂਜਾ ਸੂਆ ਜੀ।
ਦੂਜਾ ਸੂਆ।
ਦੂਜਾ ਸੂਆ।
ਨਾੜਾ ਨੂੜਾ ਦੇਖੋ, ਲੇਵੇ ਤੇ ਪੂਰੀਆਂ ਨਾੜਾ ਨੂੜਾ, ਸਾਫ ਸੁਥਰੀ ਪੂਰੀ, ਹਾਈਟ ਹੁਈਟ ਪੂਰੀ ਚੰਗੀ ਆ।
ਮੂੰਹ ਦੇਖ ਕਿੰਨਾ ਸਪੈਸ਼ਲ ਹੈ।
ਦੇਖੋ ਜੀ, ਪਿਓਰ ਹਰਿਆਣੇ ਦੀ ਆ। ਸਿੰਗ ਸੁੰਗ ਦੇਖ ਸਕਦੇ ਹੋ। ਤੇ ਇਹ ਝੋਟੀ ਕਿੰਨੇ ਦੇ ਦਾਂਗੇ ਬਾਈ?
ਇਹਦਾ ਮੁੱਲ ਬਾਈ ਮੰਗਾਣ ਨੂੰ ਚਾਹੇ 2 ਲੱਖ ਮੰਗਾ ਲੈ, 2.5 ਲੱਖ ਮੰਗਾ ਲੈ, ਝੋਟੀ ਦਾ 2.5 ਲੱਖ ਰੁਪਈਆ ਉੱਠਦੀ ਹੈ। ਪਰ ਆਪਾਂ 1,75,000 ਦੀ ਦੇ ਦਾਂਗੇ।
1 ਲੱਖ ਤੇ 75,000 ਦੀ ਦੋਸਤੋ।
ਨਗੀਨਾ ਝੋਟੀ ਆ ਬਿਲਕੁਲ।
ਜਮਾ ਨਗੀਨਾ ਝੋਟੀ ਹੈ ਯਾਰ, ਤੋਕੜ ਵਿਕ ਜੂ 1.5 ਲੱਖ ਰੁਪਏ ਦੀ ਬਾਈ।
1.5 ਲੱਖ ਰੁਪਏ ਦੀ ਤੋਕੜ ਵਿਕਣ ਦੀ ਆ, ਦੇਖ ਸਕਦੇ ਹੋ।
ਸਫਾਈ ਦੇਖ ਕਿੰਨੀ ਹੈ।
ਬਾਕੀ ਥੱਲੋਂ ਖਾਲੀ ਕਰੀਆਂ ਹੋਈਆਂ ਨੇ ਬਾਈ, ਕੋਈ ਏਖੜ ਲਾ ਕੇ ਨਹੀਂ ਬਣਾਈ ਹੋਈ ਵੀਡੀਓ।
ਇੱਕ ਦੋ ਮੱਝਾਂ ਜ਼ਰੂਰ ਘੰਟਾ ਅੱਧਾ ਘੰਟਾ ਉੱਪਰ ਥੱਲੇ ਹਾਂ, ਦੋ ਮੱਝਾਂ ਤਾਂ ਜਮੀ ਖਾਲੀ ਨੇ, ਉਹ ਪਹਿਲੇ ਨੰਬਰ ਵਾਲੀ।
ਉਹ ਵੀ ਡੰਗ ਦੀਆਂ ਨੇ। ਠੀਕ ਆ ਜੀ।
ਲਾਸਟ ਵਾਲੀ ਝੋਟੀ।
ਤੇ ਆ 3 ਨੰਬਰ ਤੇ ਝੋਟੀ ਕਿਵੇਂ ਆ ਬਾਈ?
ਇਹ ਪਹਿਲਣ, ਪਹਿਲਾ ਸੂਆ ਹੈ।
ਅੱਛਾ ਜੀ।
ਤੇ ਮੂੰਹ ਤੋਂ ਚਾਰ ਦੰਦ ਹੈ।
ਠੀਕ ਆ ਜੀ।
12 ਕਿਲੋ ਦੁੱਧ ਹੋਊਗਾ ਬਾਈ।
ਠੀਕ ਆ ਜੀ, 12 ਕਿਲੋ ਦੁੱਧ ਤਿਆਰ ਆ।
ਹਾਂ, ਗੈਪ ਗੂਪ ਦੇਖ ਥਣਾਂ ਦਾ ਕਿੰਨਾ ਹੈ।
ਥਣ ਥੁਣ ਬਹੁਤ ਗੈਪ ਤੇ ਆ ਗਿਆ ਦੋਸਤੋ, ਪੂਰੀ ਬਰੀਕ ਆ ਗਈ, ਪਤਲੀ।
ਬਰੀਕ ਹੈ ਜਮਾ, ਟੌਪ ਦੀ ਝੋਟੀ ਹੈ ਬਾਈ।
ਠੀਕ ਆ ਜੀ।
ਘਰੇ ਰੱਖਣ ਵਾਸਤੇ ਦੇਖ, ਘੋੜੇ ਵਰਗੀ ਹੈ ਜਮੀ ਮੂਹਰੋਂ।
ਥਣ ਥੁਣ ਦੇਖ ਸਕਦੇ ਹੋ ਪੂਰਾ ਐ। ਚੋਣ ਚਵਾ ਦੀ ਪੂਰੀ ਹੋਊਗੀ
ਜਮੀ ਪੋਲੀ। ਬਾਈ, ਹੱਥ ਲਾਣ ਦੀ ਵੀ ਲੋੜ ਚਵਾਈ ਦੀ ਤਾਂ ਕਿਸੇ ਦੇ ਵੀ।
ਠੀਕ ਆ ਜੀ। ਚੋਣ ਚਵਾ ਦੀ ਬਾਈ ਕਹਿੰਦਾ ਹੋਊ ਪੂਰੀ ਪੋਲੀ। ਥਣ ਥੁਣ ਦੇਖ ਸਕਦੇ ਹੋ ਪੂਰਾ ਗੈਪ ਤੇ।
ਜਿਵੇਂ ਪਹਿਲਣ ਹੈ ਝੋਟੀ ਨਾ, ਦੂਜਿਆਂ ਨੂੰ ਵੀ ਮਾਤ ਪਾਉਂਦੀ ਹੈ।
ਠੀਕ ਹੈ ਜੀ।
ਲੇਵਾ ਲੂਵਾ ਦੇਖ ਲੈ, ਗਾਈਆਂ ਵਰਗਾ ਜਮੀ ਦੇਖੀ। ਹਾਂ। ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਯਾਰ ਬਾਈ, ਇਹੋ ਜਿਹੀਆਂ ਲੱਭਣੀਆਂ।
ਬਾਕੀ ਬਾਈ ਆਪਣੀ ਤਸੱਲੀ ਕਰਕੇ ਖਰੀਦੋ, ਕਿਤੋਂ ਵੀ ਡੰਗਰ ਖਰੀਦਦੇ ਹੋ।
ਬਾਈ ਯਾਰ, ਦੋ ਟਾਈਮ ਚੋ ਲਿਓ, ਇੱਕ ਟਾਈਮ ਚੋ ਲਿਓ, ਅਗਲੇ ਦੀ ਇੱਛਾ ਯਾਰ ਬਾਈ। ਆਪਾਂ ਜਿਹੜੀ ਚੀਜ਼ ਦੀ ਕਹਿਤਾ ਵੀ ਗਾਰੰਟੀ ਹੈ ਵੀ ਉਹ ਗਾਰੰਟੀ ਹੀ ਰਹੂਗੀ।
ਠੀਕ ਆ ਜੀ। ਤੇ 4 ਨੰਬਰ ਤੇ ਕਿੰਨਵਾਂ ਸੂਆ ਬਈ ਇਹ ਝੋਟੀ?
ਤੇ ਇਹਦਾ ਮੁੱਲ ਹੈਗਾ 1,42,000 ਰੁਪਏ।
1,42,000 ਜੀ।
42,000 ਰੁਪਏ ਯਾਰ।
ਠੀਕ ਆ ਜੀ, ਠੀਕ ਆ। 1,42,000 ਆ ਦੋਸਤੋ, ਦੇਖ ਸਕਦੇ ਹੋ। ਤੇ ਆ 4 ਨੰਬਰ ਤੇ ਬਾਈ?
ਇਹ ਪਹਿਲਣ ਝੋਟੀ ਹੈ ਬਾਈ, ਮੂੰਹ ਤੋਂ ਚਾਰ ਦੰਦ ਹੈ।
ਅੱਛਾ ਬਾਈ।
ਤੇ 13, 13.5 ਕਿਲੋ ਇਹਦੇ ਥੱਲੇ ਦੁੱਧ ਹੈ।
13, 13.5 ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ।
ਹਫ਼ਤੇ ਦੀ ਸੂਈ ਹੋਈ ਹੈ।
ਠੀਕ ਆ ਜੀ।
ਸਿੰਗ ਹੈ, ਚੋਣ ਚ ਬਾਈ ਬਹੁਤ ਟੌਪ ਦੀ ਹੈ।
ਠੀਕ ਆ ਬਾਈ।
ਫਸਟ ਕਲਾਸ ਹੈ।
ਠੀਕ ਆ ਜੀ।
ਆ ਦੇਖ, ਸਫਾਈ ਦੇਖ ਕਿੰਨੀ ਹੈ ਝੋਟੀ ਦੇ ਥੱਲੋਂ।
ਠੀਕ ਆ ਜੀ।
ਵੀ ਲਾ ਲੈ, ਇਹ ਐ ਨਹੀਂ ਹੈਗਾ ਵੀ ਲੋਕਾਂ ਨੇ ਬਾਜ਼ਾਰ ਲਾਈਆਂ ਹੋਈਆਂ ਨੇ, ਖਾਲੀ ਵਰਗੀਆਂ ਮਈਆਂ ਨੇ।
ਠੀਕ ਹੈ, ਠੀਕ ਹੈ।
ਉਹ ਤਾਂ ਜਮੀ ਸਵੇਰੇ 8 ਵਜੇ ਚੋਈਆਂ ਹੋਈਆਂ ਨੇ।
ਆ ਤਿੰਨ ਬਸ ਡੰਗ ਤੇ ਛੱਡੀਆਂ ਹੋਈਆਂ ਨੇ ਬਾਈ।
ਇਹ ਮਾੜੀਆਂ ਮਾੜੀਆਂ ਛੱਡੀਆਂ ਹੋਈਆਂ ਨੇ, ਕੋਈ ਬਾਜ਼ਾਰ ਨਹੀਂ ਲਾਇਆ ਹੋਇਆ।
ਠੀਕ ਹੈ ਜੀ, ਠੀਕ
ਆ। ਚ ਪਸਮਾਤੀਆਂ ਬੱਚੇ ਲਾ ਕੇ ਬਸ।
ਠੀਕ ਆ ਜੀ। ਹਾਈਟ ਹੂਈਟ ਪੂਰੀ ਚੰਗੀ ਆ ਗਈ, ਬਰੀਕ ਬਰੂਕ ਵੀ ਪੂਰੀ ਹੈ।
ਜਮਾ ਟੌਪਰ ਹੈ ਬਾਈ।
ਸਿੰਗ ਦੇਖ ਸਕਦੇ ਹੋ, ਬਿਲਕੁਲ ਗੋਲ ਸਿੰਗ ਆ ਗਿਆ। ਨਾਲ ਕੀ ਹੈ ਜੀ ਇਹਦੇ?
ਨਾਲ ਇਹਦੇ ਹੈਗੇ ਆ ਬਾਈ, ਦੇਖ ਲਾਂਗੇ ਆਪਾਂ।
ਲੇਵੇ ਪੱਖੋਂ ਆ ਗਈ ਦੋਸਤੋ ਪੂਰੀ, ਨਾਲ ਹੈਗਾ ਕੱਟਾ। ਤੇ ਕਿੰਨੇ ਦੇ ਦਾਂਗੇ ਜੀ?
ਇਹ ਵੀ ਯਾਰ 1,42,000 ਰੁਪਏ।
1,42,000 ਦੀ ਦੋਸਤੋ, ਆ ਵੀ 1,42,000 ਦੀ ਮਿਲ ਜੂ ਤੁਹਾਨੂੰ।
ਹੋਰ ਕਰ ਦਾਂਗੇ ਦੋ।
ਤੇ ਆ ਵੀ 1,42,000 ਦੀ ਮਿਲ ਜੂ। ਬਾਕੀ ਮਾਣ ਤਾਣ ਹੋ ਜੂਗਾ।
ਕਰ ਦਾਂਗੇ।
ਜਿਹੜਾ ਭਰਾ
ਕਿਸੇ ਨੂੰ ਨਹੀਂ ਮੋੜਦੇ, ਜੇ ਕੋਈ ਬੰਦਾ ਚੀਜ਼ ਦੀ ਪਰਖ ਨਾ ਜਿਹੜੇ ਨੂੰ, ਆਪਾਂ ਯਾਰ, ਆਪਾਂ ਨਹੀਂ ਉਹਨੂੰ ਬੰਦੇ ਨੂੰ।
ਠੀਕ ਆ ਜੀ। ਲੱਖ ਲੱਖ ਦੀਆਂ ਤਾਂ ਬਈ ਇਹ ਤੋਕੜਾਂ ਵਿਕਦੀਆਂ ਨੇ।
ਆ ਜਿਵੇਂ ਕੱਟੀ ਹੈ, 1.25 ਲੱਖ ਰੁਪਏ ਦੀ ਤੋਕੜ ਆ, ਤੇ ਇਹਦੀ ਆਪਣੇ ਅਗਲਾ ਵਾਪਸ ਬੰਨ ਜੇ।
ਠੀਕ ਆ ਜੀ।
ਠੀਕ ਨਹੀਂ, ਸਵਾ ਸਵਾ ਦੀ ਸਾਰੀ ਬੰਨ ਜੇ, ਡੂਢ ਦੇ ਭਾਅ ਨੂੰ ਉਹ ਲੈ ਲਾਂਗੇ ਤੋਕੜ।
ਬਾਕੀ 2-2 ਮਹੀਨੇ ਦੁੱਧ ਪੀ ਕੇ ਬਈ ਓਨੇ ਦੀਆਂ ਫੇਰ ਨੇ।
ਬਾਈ, 2-2 ਮਹੀਨੇ ਨਹੀਂ, ਇਹ 6-6, 7-7 ਮਹੀਨੇ ਵੀ ਪੀ ਕੇ ਦੁੱਧ ਫੇਰ ਵਿਕ
ਜਿੰਨੇ ਦੇ ਵੀ ਅੱਜ ਖਰੀਦਦਾ ਕੋਈ ਬਾਈ, 2 ਮਹੀਨੇ ਦੁੱਧ ਪੀ ਕੇ ਫੇਰ ਵੀ ਓਨੇ ਦੀ ਹੈਗੀ ਅੱਜ।
ਵਾਪਸ ਲੈ ਲਾਂਗੇ 5-10 ਹਜ਼ਾਰ ਘਟਾ ਕੇ।
ਠੀਕ ਆ ਜੀ, ਠੀਕ ਆ। ਤੇ ਆ 5 ਨੰਬਰ ਤੇ ਬਈ?
ਆ ਝੋਟੀ ਬਹੁਤ ਟੌਪ ਦੀ ਹੈ, ਦੂਜਾ ਸੂਆ ਹੈ।
ਠੀਕ ਆ ਜੀ।
ਅੱਜ 13 ਕਿਲੋ ਬੋਲੇ ਤੋਂ ਸਟਾਰਟਿੰਗ ਹੈ।
13 ਕਿਲੋ ਬੋਲੇ ਤੋਂ।
ਲਾ ਲੈ, ਪੈਰ ਲਾ ਲੈ, ਥਣ ਜਮਾ ਟੌਪ ਦੀ ਹੈ ਬਾਈ।
ਜਿੰਦ ਜਾਨ ਐ, ਗੁੰਦੀ ਪਈ ਐ ਬਾਈ। ਸਿੰਗ ਸੁੰਗ ਦੇਖੋ, ਓਰੀਜਨਲ ਹੀ ਆ ਬਾਈ ਇਹਨਾਂ ਸਿੰਗ ਦਾ।
ਜਮਾ ਬਰੀਡ ਵਾਲੀ ਝੋਟੀ ਹੈ। ਕੋਈ ਵੀ ਬੰਦਾ ਯਾਰ ਜਿਹਨੇ ਵੀ ਮੱਝ ਲੈਣੀ ਹੈ ਨਾ, ਉਹ ਆਪਣੇ ਬਾਈ ਮੋਟੇ ਹੋਰੀਂ ਆਉਂਦੇ ਆ ਹਿਸਾਰ ਤੋਂ।
ਅੱਛਾ ਬਾਈ।
ਸਾਰਾ ਉਧਰੋਂ ਮਾਲ ਲੈਂਦੇ ਆ। ਦੇਖ, ਕੋਈ ਵੀ ਟੈਗ ਤੇ ਸਰਚ ਕਰਕੇ ਚਾਹੀਦੀ ਦੇਖ ਸਕਦਾ।
ਠੀਕ ਆ ਜੀ।
ਹਾਂ, ਚਬਾਈ ਚੂਈ।
ਹੁਣੀ ਸੂਈ ਹੋਈ ਆ ਬਾਈ, ਇੱਕ ਦੋ ਦਿਨਾਂ ਦੀ ਇਹ?
ਇਹਨੂੰ ਬਾਈ ਅੱਜ ਤੀਜਾ ਚੌਥਾ ਦਿਨ ਆ ਉਹਦੇ, ਇਹਦੇ ਵੀ ਨਾੜੂਆ ਨਾਲੇ ਆ ਝੋਟੀ ਦੇ।
ਠੀਕ ਆ ਜੀ, ਠੀਕ ਆ।
ਬਹੁਤ ਟੌਪਰ ਝੋਟੀ ਆ ਯਾਰ ਬਾਈ।
ਤੇ ਕਿੰਨੇ ਦੇ ਦਾਂਗੇ ਬਾਈ?
ਦੇ ਦਾਂਗੇ 1,70,000।
1,70,000 ਦੀ ਦੋਸਤੋ, ਪਿੱਠ ਪੁੜਾ ਚੈੱਕ ਕਰੋ, ਪੂਰਾ ਇੱਕ ਨੰਬਰ ਆ ਗਿਆ।
ਜਮਾ ਟੌਪਰ ਹੈ ਬਾਈ।
100 ਦੀ 100 ਆ ਗਈ।
ਸਾਰੀ ਜੈਡ ਬਲੈਕ ਹੈ, ਮੂੰਹ ਤੋਂ ਲੈ ਕੇ ਪੈਰਾਂ ਤੱਕ।
ਸਾਰੀ ਜੈਡ ਬਲੈਕ ਆ। ਬਾਕੀ ਬਾਈ ਕਹਿੰਦਾ ਟੋਕਨ ਚਾਹੀਦੀ ਆ, ਸਰਚ ਕਰਕੇ ਦੇਖ ਲਿਓ।
ਸਰਚ ਕਰਕੇ ਦੇਖ ਲੈ ਤੇ ਬਾਕੀ ਇਹਦੀ ਸਾਰੀ ਜੈਡ ਬਲੈਕ, ਇੱਕ ਵਾਲ ਵੀ ਨਹੀਂ ਹੈ ਵੀ ਚਿੱਟਾ ਕੋਈ ਜਾਂ ਭੂਰਾ।
ਠੀਕ ਆ ਜੀ।
ਮੱਥੇ 'ਚ ਵਾਲ ਹੈ, ਕਿਸੇ 'ਚ ਵੀ ਨਹੀਂ ਹੈ ਦਿੱਕਤ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ 6 ਨੰਬਰ ਤੇ ਆ ਖਾਲੀ ਕਰੀ ਹੋਈ ਆ ਨਾ ਬਈ ਇਹ ਵੀ?
ਨੰਬਰ ਤੇ ਸਵੇਰੇ ਕੋਈ ਬੰਦਾ ਚੋ ਕੇ ਗਿਆ ਸੀ ਝੋਟੀ।
ਅੱਛਾ ਬਾਈ।
ਤੇ ਥੋੜਾ ਪੈਸਾ ਪੂਹਾ ਕਰਕੇ ਚੱਲ ਰਹਿ ਗਈ।
ਠੀਕ ਆ ਜੀ।
ਕਰਦਾ ਸੀਗਾ।
ਠੀਕ ਆ ਜੀ, ਠੀਕ ਆ।
ਇਹ ਝੋਟੀ ਸਵੇਰੇ ਖਾਲੀ ਕਰੀ ਹੋਈ, ਜਮਾ HF ਗਾਈਆਂ ਵਰਗਾ ਲੇਵਾ, ਦੇਖ ਬਾਈ, ਜਮੀ ਪੋਲੀ ਪੋਲੀ।
ਓਨੇ ਹੀ ਅੱਗੇ, ਓਨੇ ਪਿੱਛੇ ਹੈ।
ਬੜਾ ਜੰਗਾੜ ਭੈੜਾ ਬਾਈ ਝੋਟੀ ਨੂੰ।
ਠੀਕ ਆ ਜੀ।
ਤੇ ਫਸ ਕੇ ਖੜ ਜਾਂਦੀ ਹੈ। ਤੇ ਇਹਦੇ ਥੱਲੇ ਵੀ, ਝੋਟੀ ਥੱਲੇ 14 ਕਿਲੋ ਦੁੱਧ ਹੋਊਗਾ ਬਾਈ ਹੁਣ।
14 ਕਿਲੋ ਦੁੱਧ ਤਿਆਰ ਆ ਬਾਈ ਹੁਣ?
ਜਮਾ ਬਾਈ ਤਿਆਰ ਯਾਰ, ਤਸੱਲੀ ਕਰਾਵਾਂਗੇ ਆਪਾਂ।
ਦੋ ਟਾਈਮ, ਤਿੰਨ ਟਾਈਮ ਬਾਈ ਆਪਣੀ ਚੋ ਕੇ ਲਿਜਾਓ।
ਕਮਰਾ ਰਿਹਾ ਬਾਈ ਯਾਰ, ਸਾਰਾ ਕੁਝ।
ਠੀਕ ਆ ਜੀ।
ਓਕੇ ਹੈ ਕੰਮ।
ਠੀਕ ਆ ਜੀ।
ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ।
ਠੀਕ ਆ ਜੀ।
ਪੈਸੇ ਲੈਣੇ ਨੇ, ਤਸੱਲੀ ਕਰਨੀ ਹੈ।
ਹਾਂ ਜੀ, ਆਪਾਂ ਪਾਟੇ ਨਹੀਂ ਲੈਣੇ ਤੇ ਅਗਲਾ ਆਪਦੀ ਤਸੱਲੀ ਕਰਕੇ ਖਰੀਦੇ।
ਹਾਂ।
ਪਿੱਠ ਪੁੜਾ ਹੋਰ ਸਾਰੀ ਇੱਕ ਨੰਬਰ ਮਿਲੂ ਤੁਹਾਨੂੰ।
ਜਮਾ ਇੱਕ ਤਾਂ ਸਿੰਗ ਨਹੀਂ ਕਿਸੇ ਦਾ ਮਾੜਾ ਮਿਲੂਗਾ, ਇੱਕ ਚਬਾਈ ਨਹੀਂ ਮਾੜੀ ਮਿਲੂ ਕਿਸੇ ਵੀ ਮੱਝ ਦੀ।
ਠੀਕ ਆ ਬਾਈ।
ਤੇ ਇੱਕ ਐ ਨਹੀਂ ਹੈਗਾ ਕੋਈ ਕਿਸੇ ਦੇ ਥਣ ਵੱਡੇ ਹੋਣਗੇ, ਇੱਕ ਲੇਵਾ ਖੁੱਲਾ ਮਿਲੂਗਾ।
ਠੀਕ ਆ ਜੀ। ਹਵਾਨੇ ਦੀ ਬਿਲਕੁਲ ਸਾਫ ਸੁਥਰੀ ਮਿਲੂਗੀ।
ਜੈਡ ਬਲੈਕ ਝੋਟੀਆਂ ਮਿਲਣਗੀਆਂ।
ਠੀਕ ਆ ਜੀ।
ਇਹਦਾ ਮੁੱਲ ਹਾਂ ਨਾ ਚ 1.5 ਲੱਖ ਰੁਪਏ ਦੀ ਦੇ।
1.5 ਲੱਖ ਦੀ ਬਾਈ।
ਜਮਾ ਤੋਕੜਾਂ ਵਾਲੇ ਭਾਅ ਨੇ, ਬਸ 10-10, 15-15 ਹਜ਼ਾਰ ਘਟਣਗੇ।
ਤੇ ਦੁੱਧ ਕਿੰਨਾ ਹੁਣ ਤਿਆਰ ਆ? 14 ਕਿਲੋ?
14 ਕਿਲੋ।
14 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ।
ਖਾਲੀ ਹੈ ਝੋਟੀ, ਇਹ ਤਾਂ ਜੇ ਲਾ ਲਾ ਭਰੀ ਹੁੰਦੀ ਨਾ, ਫਿਰ ਹੋਰ ਇਦੂੰ ਵੀ ਸ਼ੋਅ ਵੱਧ ਦਿੰਦੀ।
ਠੀਕ ਆ ਜੀ।
ਖਾਲੀ ਝੋਟੀ ਹੈ ਸਵੇਰੇ ਦੀ। ਸਵੇਰੇ 8 ਵਜੇ ਬੰਦੇ ਨੇ ਚੋਤੀ।
1.5 ਲੱਖ ਚ ਬਾਈ ਮਾਣ ਤਾਣ ਕਰ ਦਾਂਗੇ।
ਕਰ ਦਾਂਗੇ ਯਾਰ ਬਾਈ, ਕੋਈ
ਪਿੱਠ ਪੁੜਾ ਦੇਖੋ ਕਿਹੋ ਜਿਹਾ ਲੱਗਾ ਜੁਗਾੜ, ਪੂਰੇ ਇੱਕ ਨੰਬਰ ਆ ਦੋਸਤੋ। ਤੇ ਇੱਕ ਵਾਰ ਐਡਰੈਸ ਹੋਰ ਦੱਸ ਦਿਓ ਜੀ ਆਪਣਾ।
ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ, ਜਮਾ ਹਰਿਆਣੇ ਦੇ ਬਾਡਰ ਤੇ ਹੈ ਬਾਈ ਯਾਰ।
ਬਿਲਕੁਲ ਹਰਿਆਣੇ ਦੇ ਬਾਡਰ ਤੇ ਆ ਗਿਆ ਬਾਈ।
ਲਹਿਰੇ ਤੋਂ 10-12 ਕਿਲੋਮੀਟਰ ਹੈ, ਪਾਤੜਾਂ ਤੋਂ ਵੀ 12-13 ਕਿਲੋਮੀਟਰ ਹੈ।
ਠੀਕ ਆ ਜੀ।
ਵਿਚਾਲੇ ਪਿੰਡ ਹੈ ਆਪਣਾ।
ਠੀਕ ਆ ਜੀ।
ਝਲੂਰ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ 6283549108।
ਠੀਕ ਆ ਜੀ, ਠੀਕ ਆ। ਦੇਖੋ ਦੋਸਤੋ, ਨਗੀਨੇ ਨੇ ਬਾਈ ਲੋਏ।
ਹੈ ਨਾ, ਉਹ 1 ਮਿੰਟ ਚ ਐ ਲਊਗਾ ਮੱਝਾਂ ਵੀ ਯਾਰ, ਬਾਕੀ ਚੀਜ਼ ਹੈ।
ਓਨੇ ਦੀ ਆ ਬਾਈ ਤੋਂ ਜਿੰਨੀ ਅੱਜ
ਹਰਿਆਣੇ ਨਾਲੋਂ ਵੀ ਯਾਰ 20-20 ਹਜ਼ਾਰ ਲੈਸ ਕਰਕੇ ਉਹ ਬਾਈ ਆਪਾਂ ਨੂੰ ਤੁਰ ਫਿਰ ਕੇ ਮੱਝਾਂ ਦਵਾਉਂਦਾ ਕੱਚੇ ਕਿੱਲੇ ਤੋਂ।
ਠੀਕ ਆ ਜੀ।
ਚੱਲ ਤਾਂ ਦੋ ਆਨੇ ਮੰਦੀ ਮਿਲ ਜਾਂਦੀ ਹੈ, ਬਸ 2-2, 4-4 ਹਜ਼ਾਰ ਦੇ ਮਾਰਜਨ ਛੱਡ ਕੇ ਆਪਦਾ, ਬਸ ਠੰਡ ਦਾ ਟਾਈਮ ਹੈ ਵੀ ਯਾਰ, ਕਿਸੇ ਨੂੰ ਚੰਗੀ ਬਰੀਡ ਪੈਦਾ ਕਰਨੀ।
ਠੀਕ ਆ ਜੀ, ਠੀਕ ਆ। ਕੁਆਲਿਟੀ ਦੋਸਤੋ ਪੂਰੀ ਇੱਕ ਨੰਬਰ ਆ ਗਈ।
ਬਾਕੀ ਆਪਣੀ ਤਸੱਲੀ ਕਰਕੇ ਖਰੀਦੋ ਬਈ, ਕਿਸੇ ਤੋਂ ਵੀ ਖਰੀਦੋ ਚਾਹੇ ਆਪਣੇ ਕੋਲੋਂ।
ਯਾਰ ਇੱਕ ਗੱਲ ਹੈ, ਹੁਣ ਕਹਿਣ ਨੂੰ ਕੁਛ ਹੈ, ਜਿਵੇਂ 1.5 ਲੱਖ ਰੁਪਈਆ ਪਾਇਆ ਇਹਦਾ, ਕੀ ਮਾੜੀ ਹੈ ਯਾਰ, 1,30,000 ਦੀ, 35 ਦੀ ਤੋਕੜ ਵਿਕ ਜੂ। ਗੈਪ ਦੇਖ ਸਾਰੀਆਂ ਮੱਝਾਂ ਦੇ, ਇਹਨਾਂ ਨਾਲ ਸਿੰਗ ਨਹੀਂ ਕਿਸੇ ਦਾ ਮਾੜਾ ਮਿਲੂ, ਸਾਰੇ ਜੈਡ ਬਲੈਕ। ਇਹਦਾ ਝੋਟੀ ਦਾ ਦੇਖ ਲੈ, ਗੈਪ ਦੇਖ, ਤਾਜੀ ਸੂਈ ਹੈ, ਦੂਜਾ ਤੀਜਾ ਦਿਨ। ਆਹ ਦੇਖ ਜਿਵੇਂ ਪਹਿਲਣ ਕੱਟੀ ਹੈ, ਦੇਖੀ ਕਿੰਨਾ ਗੈਪ ਹੈ।
ਹਾਂ ਬਈ, ਇਹ ਤਾਂ ਗੱਲ ਹੈਗੀ ਆ।
ਚਵਾਈ ਚਵਾਈ ਜਿਹੇ ਜੇ ਥਣ ਨੇ ਉਦੋਂ ਵੀ ਸੋਹਣੀ ਹੈ। ਆਹ ਦੇਖ ਪਹਿਲਣ ਕੱਟੀ ਹੈ, ਦੇਖੀ ਫੁੱਟ ਫੁੱਟ ਬਾਹਰ ਤੁਰੀ ਫਿਰਦੀ ਆ, ਜੰਗਾੜ ਦੇਖ, ਗੈਪ ਗਿੱਠ ਗਿੱਠ ਪੈਂਦੀ ਹੈ ਵਿਚਾਲੇ। ਆਹ ਝੋਟੀ ਦੇਖੀ।
ਬਾਕੀ ਬਈ ਜਿਹੜਾ ਰੇਟ ਕਰਤਾ।
ਕਹਿਣ ਦੀ ਗੱਲ ਨਹੀਂ, ਕਰਨ ਵਾਲੀ ਹੁੰਦੀ ਨੇ ਬਾਈ। ਆਹ ਦੇਖੀ, ਇਹ ਜਿਹੀ ਨਾੜਾਂ ਵਾਲੀ ਝੋਟੀ 100 ਪਿੰਡਾਂ 'ਚ ਫਿਰ ਜਾ, ਅੱਜ ਟੈਂਕੀ ਤੇਲ ਦੀ ਫੂਕ ਦੇ ਨਾ ਤਾਂ ਇਹ ਭਾਅ ਮਿਲੇ, ਨਾ ਇਹੋ ਜਿਹੀ ਚੰਗੀ ਝੋਟੀ ਤੇ ਆਵੇ। ਦੇਖ ਨਾੜਾਂ।
ਨਾੜਾਂ ਨੂੜਾਂ ਦੇਖੋ
ਆਪਦੇ ਪੂਰਾ। ਪੀਕ ਲੈਵਲ ਤੇ ਆ ਗਈ ਨਾ, 18 ਕਿਲੋ ਦੀ ਆਪਾਂ ਗਾਰੰਟੀ ਦੇਵਾਂ ਕਿਸੇ ਬਾਈ ਨੂੰ।
ਠੀਕ ਆ ਜੀ।
ਤੇ ਆਹ ਝੋਟੀ ਆ ਦੇਖੀ, ਪਿੱਠ ਪੁੜਾ ਫੀਤਾ ਲਾ ਲੈ ਕੋਈ, 3 ਫੁੱਟ ਚੌੜੀ ਪਈ ਆ, ਦੇਖੀ ਕਿੱਡੀ ਕਿੱਡੀ ਦੂਰ ਹੱਡ ਪਏ ਨੇ ਝੋਟੀ ਦੇ।
ਹਾਂ ਜੀ।
ਸਿੰਗ ਜਮਾ ਨਿੱਕਾ ਨਿੱਕਾ, ਖਾਲੀ ਝੋਟੀ ਹੈ ਜਮਾ।
ਠੀਕ ਆ ਜੀ।
ਜਿੱਦੇ ਦੁੱਧ ਤੇ ਆ ਗਈ ਨਾ, ਹੋਰੇ ਕੁਛ ਕਰ ਦੂਗੀ ਇਹ।
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਕਰ ਲਓ ਕਨੈਕਟ।
ਮੱਝਾਂ ਤਾਂ ਹੋਰ ਬਾਈ ਪੰਜ ਸੱਤ ਖੜੀਆਂ ਨੇ, ਅੰਦਰ ਖੜੀਆਂ ਨੇ।
24 ਘੰਟੇ ਹੁੰਦੀਆਂ ਨੇ ਜੀ ਮੱਝਾਂ ਆਪਣੇ?
24 ਘੰਟੇ 10 ਮੱਝਾਂ ਉਰੇ ਅਵੇਲੇਬਲ ਹੁੰਦੀਆਂ ਨੇ।
ਠੀਕ ਆ ਜੀ, ਠੀਕ ਆ।